ਬਾਬਾ ਫ਼ਰੀਦ ਜੀ ਅਤੇ ਅਸਮਾਨੀ ਬਿਜਲੀ ਕਹਾਣੀ। ਇੱਕ ਵਾਰ ਬਾਬਾ ਫ਼ਰੀਦ ਜੀ ਕਿਸੇ ਜੰਗਲ ਵਿੱਚ ਧਿਆਨ ਲਗਾ ਰਹੇ ਸਨ। ਉਹ ਹਰ ਵੇਲੇ ਰੱਬ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਉਹਨਾਂ ਦੇ ਆਲੇ-ਦੁਆਲੇ ਬਹੁਤ ਸਾਰੇ ਚੇਲੇ ਵੀ ਸਨ, ਜੋ ਵੀ ਉਹਨਾਂ ਦੀ ਸੰਗਤ ਕਰ ਰਹੇ ਸਨ। ਅਚਾਨਕ ਅਸਮਾਨ ਵਿੱਚ ਬਿਜਲੀ ਘਿਰ ਆਈ। ਧਰਤੀ ਕੰਬਣ ਲੱਗੀ, ਬਿਜਲੀ ਚਮਕਣ ਲੱਗੀ ਤੇ ਇੱਕ ਤਿੱਖੀ ਬਿਜਲੀ ਥੱਲੇ ਡਿੱਗੀ। ਉਹ ਬਿਜਲੀ ਇੱਕ ਪੇੜ ਤੇ ਪਈ, ਜਿਸ ਕਾਰਨ ਉਹ ਪੂਰਾ ਪੇੜ ਸੜ ਗਿਆ। ਚੇਲੇ ਇਹ ਦ੍ਰਿਸ਼ ਦੇਖ ਕੇ ਡਰ ਗਏ। ਉਹਨਾਂ ਨੇ ਬਾਬਾ ਜੀ ਨੂੰ ਪੁੱਛਿਆ, "ਬਾਬਾ ਜੀ, ਇਹ ਬਿਜਲੀ ਕਿੰਨੀ ਖ਼ਤਰਨਾਕ ਕਿਉਂ ਹੈ? ਇਹ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ।" ਬਾਬਾ ਫ਼ਰੀਦ ਜੀ ਨੇ ਆਖਿਆ, "ਜੋ ਕੁਝ ਵੀ ਕੁਦਰਤ ਕਰਦੀ ਹੈ, ਉਹ ਰੱਬ ਦੀ ਰਜ਼ਾ ਵਿੱਚ ਹੁੰਦਾ ਹੈ। ਪਰ ਜੇਕਰ ਕੋਈ ਤਾਕਤ ਲੋਕਾਂ ਨੂੰ ਬਿਨਾਂ ਕਾਰਨ ਨੁਕਸਾਨ ਪਹੁੰਚਾ ਰਹੀ ਹੋਵੇ, ਤਾਂ ਉਸ ਨੂੰ ਕਾਬੂ ਕਰਨਾ ਚਾਹੀਦਾ ਹੈ।" ਉਹਨਾਂ ਨੇ ਆਪਣੀ ਆਤਮਿਕ ਤਾਕਤ ਨਾਲ ਅਸਮਾਨ ਵੱਲ ਵੇਖਿਆ ਅਤੇ ਉਹਨਾਂ ਦੀ ਦੂਰੀ ਤੱਕ ਆਵਾਜ਼ ਗੂੰਜੀ, "ਏ ਬਿਜਲੀ, ਤੂੰ ਰੱਬ ਦੀ ਮਰਜ਼ੀ ਨਾਲ ਆਈ ਹੈ ਤਾਂ ਠੀਕ ਹੈ, ਪਰ ਜੇਕਰ ਤੂੰ ਬਿਨਾਂ ਕਾਰਨ ਲੋਕਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ, ਤਾਂ ਮੈਂ ਤੈਨੂੰ ਰੋਕ ਲਵਾਂਗਾ।" ਅਜਿਹਾ ਕਹਿਣ ਦੀ ਦੇਰ ਸੀ ਤਾਂ ਉਹ ਬਿਜਲੀ ਬਾਬਾ ਜੀ ਦੇ ਹੱਥ ਵਿੱਚ ਇੱਕ ਚਮਕਦੇ ਹੋਏ ਗੋਲੇ ਵਾਂਗ ਗਈ। ਸਾਰੇ ਲੋਕ ਹੈਰਾਨ ਰਹਿ ਗਏ। ਬਾਬਾ ਜੀ ਨੇ ਉਸ ਬਿਜਲੀ ਨੂੰ ਆਪਣੇ ਹੱਥਾਂ ਵਿੱਚ ਕੈਦ ਕਰ ਲਿਆ। ਉਹ ਬਿਜਲੀ ਹੁਣ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੀ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਰੂਹਾਨੀ ਤਾਕਤ ਮਨੁੱਖੀ ਤਾਕਤ ਤੋਂ ਉੱਚੀ ਹੁੰਦੀ ਹੈ। ਜਦੋਂ ਕੋਈ ਸੰਤ ਮਹਾਂਪੁਰਖ ਆਪਣੀ ਆਤਮਿਕ ਸ਼ਕਤੀ ਨਾਲ ਕੁਦਰਤ ਨਾਲ ਸਾਂਝ ਪਾ ਲੈਂਦਾ ਹੈ, ਤਾਂ ਉਹ ਸਾਨੂੰ ਨਿਰਲਿਪਤ ਵੀ ਕਰ ਸਕਦਾ ਹੈ। ਇਸ ਤੋਂ ਇਲਾਵਾ ਇਹ ਕਹਾਣੀ ਵੀ ਸਿੱਖ ਦਿੰਦੀ ਹੈ ਕਿ ਸੱਚੇ ਭਗਤ ਦੀ ਰੱਬ ਨਾਲ ਅਜਿਹਾ ਜੁੜਾਵਟ ਹੁੰਦੀ ਹੈ ਕਿ ਕੁਦਰਤ ਵੀ ਉਹਨਾਂ ਦੇ ਹੁਕਮਾਂ ਵਿੱਚ ਆ ਜਾਂਦੀ ਹੈ।